ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦਰਮਿਆਨ ਊਠਾਂ ਵਾਲੇ ਵੀਰ ਪਹੁੰਚੇ ਨੇ, ਜੋ ਸਾਡੇ ਕੋਲ ਇਹਨਾਂ ਨੇ ਰਾਤਰੀ ਦਾ ਪੜਾਅ ਕੀਤਾ। ਇਹਨਾਂ ਨੇ ਜਮਾਲ ਤੋਂ ਊਠ ਲਏ ਤੇ ਵਪਾਰਕ ਤੌਰ ਤੇ ਜੰਮੂ ਨੂੰ ਲੈ ਕੇ ਜਾ ਰਹੇ ਨੇ। ਤੇ ਆਜੋ ਇਹਨਾਂ ਨਾਲ ਗੱਲਬਾਤ ਕਰੀਏ। ਕਿੰਨਾ ਵਜ਼ਨ ਚੱਕ ਲੈਂਦਾ ਊਠ?
ਊਠ ਚ 5 ਕੁਆਂਟਲ ਤੱਕ ਸਹੀ ਲੈ ਜਾਂਦਾ।
5 ਤੱਕ ਮਤਲਬ ਚੜ੍ਹਾ ਕੇ ਲੈ?
ਹਾਂ।
12, 12.5 ਮਣ ਮਤਲਬ ਪਹਾੜੀ ਚੜ੍ਹਾ ਕੇ ਲੈ ਜਾਂਦਾ।
ਪਹਾੜੀ ਚੜ੍ਹਾ ਕੇ, ਢਲਾ ਕੇ ਸਭ ਕੁਝ ਕਰ ਸਕਦਾ।
ਇੱਕ ਸਾਡੇ ਇੱਕ ਕਹਾਵਤ ਆ, ਕਹਿੰਦੇ ਵੀ ਊਠ ਦਾ ਲੱਦਾ ਊਠ ਖਾ ਜਾਂਦਾ, ਸੁਣੀ ਆ? ਮਤਲਬ ਉਹ ਕਹਿੰਦੇ ਵੀ ਜਿੰਨਾ ਵਜ਼ਨ ਇਹ ਚੱਕ ਲੈਂਦਾ, ਇੰਨਾ ਵਜ਼ਨ ਖਾ ਵੀ ਜਾਂਦਾ ਇਹ।
ਨਾ, ਨਾ।
ਉਹ ਝੂਠੀ ਆ?
ਉਹ ਝੂਠੀ।
ਠੀਕ।
ਬਾਬਾ, ਇਹ 7-8 ਕਿਲੋ ਡੰਗ ਦਾ ਚੋਕਰ ਹੀ ਖਾਂਦਾ ਤੇ ਤੂੜੀ ਬਸ।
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 ਥੋੜ੍ਹਾ ਹੀ ਆ ਖਾਣਾ ਫਿਰ।
ਥੋੜ੍ਹਾ ਹੀ ਖਾਣਾ, ਬੜਾ ਵੱਡਾ ਖਾਣਾ।
ਜਿਵੇਂ ਰਾਜਸਥਾਨ 'ਚ ਕਹਿੰਦੇ ਪਾਣੀ ਬਹੁਤ ਪੀ ਜਾਂਦਾ ਇਹ, ਵੀ 8-8 ਦਿਨ ਪਾਣੀ ਨਹੀਂ ਪੀਂਦਾ, ਕਿੰਨਾ ਝੂਠ ਹੈ?
ਇਹ ਝੂਠ ਹੈ। ਪਾਣੀ ਤੇ ਬੰਦਾ ਕਿੰਨਾ ਚਿਰ ਕੱਢ ਸਕਦਾ ਪਾਣੀ ਬਿਨਾਂ?
ਅੱਛਾ, ਪਾਣੀ ਡੇਲੀ ਪਿਆਉਂਦੇ ਹੋ?
ਹਾਂ, ਡੇਲੀ।
ਦੋ ਟਾਈਮ?
ਹਾਂ।
ਠੀਕ, ਕਿੰਨਾ ਪਾਣੀ ਪੀ ਜਾਂਦਾ ਹੈ?
ਪਾਣੀ 20-25 ਲੀਟਰ ਪੀ ਜਾਂਦਾ।
ਦਿਹਾੜੀ ਦਾ ਕਿ ਇੱਕ ਟਾਈਮ ਦਾ?
ਇੱਕ ਟਾਈਮ ਦਾ।
ਇੱਕ ਟਾਈਮ। ਹਾਂ। ਫਿਰ ਤਾਂ ਦੂਸਰੇ ਜਾਨਵਰਾਂ ਵਾਲੀ ਸਾਂਭ ਸੰਭਾਲ ਹੀ ਆ। ਠੀਕ ਆ।
ਹਾਂ।
ਇਹ ਫਿਰ ਨਸਲ ਦਾ ਹੀ ਫਰਕ ਆ?
ਨਸਲ ਦਾ ਫਰਕ ਹੈ।
ਹਾਂ, ਠੀਕ ਹੈ।
ਇਹ ਜਿਹੜੇ ਪੰਜਾਬ ਵਾਲੇ, ਜਿਹੜੇ ਇੱਧਰ ਦੇ ਲਾਗੇ ਲਾਗੇ ਦੇ ਬਾੜਮੇਰ ਦੇ ਊਠ ਚੰਗੇ ਹੁੰਦੇ ਆ, ਉਹ ਸਾਡੇ ਟੱਕੀਆਂ ਟੁੱਕੀਆਂ ਲੱਗ ਜਾਂਦੇ, ਉੱਥੇ ਕੰਮ ਦੇ ਲਾਏ ਹੁੰਦੇ ਆ ਉਹ।
ਠੀਕ ਹੈ।
ਹਾਂ, ਨਾਲੇ ਪੱਤੇ ਪੁੱਤੇ ਖਾਂਦੇ ਆ ਉੱਥੇ, ਉਹ ਸਾਡੇ ਵੀ ਪੱਤੇ ਆ।
ਠੀਕ ਹੈ।
ਨਾਲੇ ਸਾਡੇ ਉਤਰਾਈ ਚੜ੍ਹਾਈ ਹੈ।
ਠੀਕ ਹੈ।
ਤੇ ਉੱਥੇ ਚੰਗੇ ਰਹਿੰਦੇ ਆ।
ਤੇ ਜਿਹੜਾ ਮਤਲਬ ਜਿਵੇਂ ਇੱਥੇ ਤਾਂ ਇਹਨਾਂ ਨੂੰ ਗਵਾਰੇ ਦਾ ਨੀਰਾ ਪਾਉਂਦੇ ਆ ਰਾਜਸਥਾਨੀ ਤਾਂ।
ਅਸੀਂ ਜਾ ਕੇ ਪਾਉਂਦੇ ਇਹਨਾਂ ਨੂੰ ਪੱਤੇ।
ਠੀਕ ਹੈ।
ਤੇ ਨਾਲੇ ਇਹਨਾਂ ਨੂੰ ਪਾਉਂਦੇ ਆ ਇਹ ਤੂੜੀ।
ਠੀਕ ਹੈ।
ਚੋਕਰ।
ਠੀਕ ਹੈ।
ਸਾਰਾ ਕੁਝ ਹੀ ਪਾਉਂਦੇ ਆ।
ਕਣਕ ਦਾ ਚੋਕਰ।
ਹਾਂ, ਕਣਕ ਦਾ ਚੋਕਰ।
ਠੀਕ ਹੈ।
ਹਾਂ।
ਉੱਥੇ ਉਹ ਖਾਣੇ ਦਾਣੇ ਤੇ ਲੱਗ ਜਾਂਦੇ ਆ।
ਖਾਣੇ ਦਾਣੇ ਤੇ ਲੱਗ ਜਾਂਦੇ।
ਸਭ ਤੋਂ ਇਹਦੀ ਵਧੀਆ ਖੁਰਾਕ ਕੀ ਆ, ਸਭ ਤੋਂ ਚੰਗੀ?
ਅਸੀਂ ਤੇ ਉੱਥੇ ਬਾਬਾ ਇਹਨਾਂ ਨੂੰ 6-6 ਮਹੀਨੇ ਬਾਅਦ ਇੱਕ ਇੱਕ ਟੀਨ ਦੇ ਘਿਓ ਦਿੰਦੇ ਆ।
ਠੀਕ ਹੈ।
ਹਾਂ।
ਪਰ ਦੇਸੀ ਘਿਓ?
ਹਾਂ, ਦੇਸੀ।
ਡਾਲਡਾ?
ਦੇਸੀ। ਦੇਸੀ, ਦੇਸੀ।
ਦੇਸੀ ਘਿਓ ਦਿੰਦੇ ਪੀਪਾ ਇੱਕ ਇੱਕ?
ਹਾਂ।
ਫੇਰ ਕੰਮ ਲੈਂਦੇ।
ਫੇਰ ਕੰਮ ਲੈਂਦੇ।
ਪਹਾੜੀ ਵੀ ਫੇਰ ਹੀ
ਹਾਂ, ਫੇਰ ਚੜ੍ਹਦੇ ਆ, ਫੇਰ ਢਲਦੇ ਆ, ਵਜ਼ਨ ਲੈ ਕੇ।
ਠੀਕ ਹੈ।
ਸਾਡੇ ਉੱਥੇ ਲੱਕੜ ਦਾ ਕੰਮ ਬਹੁਤ ਹੈ।
ਉਹ ਇਹਦੇ ਦੰਦਾਂ ਦੀ ਵੀ ਕੋਈ ਗਿਣਤੀ ਨਹੀਂ, ਜਿਵੇਂ ਸਾਡੇ ਘੋੜੇ ਦੇ ਦੰਦਾਂ ਦੀ ਗਿਣਤੀ ਹੈ। ਕੀ ਹੁੰਦੀ ਹੈ ਇਹਦੀ, ਮਤਲਬ ਵੀ ਕਿੰਨੀ ਉਮਰ ਚ ਕੀ ਦੰਦ ਗਿਣਦੇ ਹੋ?
ਖੀਰਾ ਲੱਗਦਾ ਬਾਬਾ, ਜਿਹੜੇ ਦੋਂਦਾ ਲੱਗਦਾ, ਫਿਰ ਦੋ ਦੰਦ ਕੱਢਦਾ।
ਕਿ ਇੱਕ ਦੋ ਦੰਦ ਕਦੋਂ ਕੱਢਦਾ?
ਉਹ ਕੋਈ 4.5 ਸਾਲ ਦਾ, 5 ਸਾਲ ਦਾ।
ਦੋ ਦੰਦ।
ਦੋ ਦੰਦ।
ਉਦੋਂ ਬਾਅਦ ਚੌਗਾ ਵੀ ਲੱਗਦਾ?
ਉਹ ਤੋਂ ਫਿਰ ਚੌਗਾ ਲੱਗਦਾ, ਫਿਰ ਛੱਗਾ ਲੱਗਦਾ।
ਠੀਕ ਹੈ।
ਫਿਰ ਨੇਸ ਕੱਢਦਾ।
ਫਿਰ ਨੇਸ ਕੱਢਦਾ। ਨੇਸ ਕਿੰਨੀ ਉਮਰ ਤੇ ਕੱਢਦਾ?
ਨੇਸ ਜਾ ਕੇ ਹਾਂ?
8-9 ਸਾਲ ਹੀ ਕੱਢਦਾ। 8-9 ਸਾਲ ਚ।
8-9 ਸਾਲ।
8-9 ਸਾਲ ਦੀ। ਉਦੋਂ ਫਿਰ ਇਹ ਜਵਾਨ ਹੋ ਜਾਂਦਾ ਪੂਰਾ?
ਜਵਾਨੀ ਚ ਆ ਜਾਂਦਾ ਫੁੱਲ।
ਪੂਰਾ। ਜਿੰਨਾ ਇਹਨੇ ਹਾਈਟ ਕਰਨੀ ਆ, ਤੇ ਉਹ ਕਰ ਜਾਂਦਾ।
ਹਾਂ, ਕਰ ਲੈਣੀ।
ਇਹਦੀ ਜਿਹੜੀ ਮਤਲਬ ਪਿਓਰਟੀ ਆ, ਉਹ ਕਿਸ ਚੀਜ਼ ਨਾਲ ਦੇਖਦੇ ਹੋ ਤੁਸੀਂ? ਜ਼ਿਆਦਾ ਕੱਦ ਵਾਲੇ ਨੂੰ ਚੰਗਾ ਮੰਨਦੇ ਹੋ ਜਾਂ ਮਜ਼ਬੂਤ, ਕਿਸ ਚੀਜ਼ ਨਾਲ ਦੇਖਦੇ ਹੋ ਵੀ ਇਹ ਊਠ ਸਭ ਤੋਂ ਚੰਗਾ?
ਨਿੱਕੇ ਕੱਦ ਵਾਲਾ ਚੱਲਦਾ ਜੰਮੂ ਸਾਡੇ।
ਇੱਕ ਕੱਦ ਸਹੀ ਹੋਣਾ ਚਾਹੀਦਾ, ਇੱਕ ਲੱਤਾਂ ਲੁੱਤਾਂ ਦਾ ਪੂਰਾ ਸਿੱਧਾ ਹੋਣਾ ਚਾਹੀਦਾ, ਉਹ ਸਾਡੇ ਚੱਲਦਾ ਢੱਕੀ ਟੁੱਕੀ ਨੂੰ।
ਠੀਕ ਆ।
ਪਹਾੜੀ ਪੂੜੀ ਨੂੰ ਚੱਲਦਾ।
ਉਹ ਪਹਾੜੀ ਨੂੰ ਸਹੀ ਚੜ੍ਹਦਾ, ਸਮਾਨ ਲੈ ਕੇ।
ਸਹੀ ਚੜ੍ਹਦਾ। ਹਾਂ।
ਇਹ ਡੀਂਗੇ ਟੇਢੇ ਨਹੀਂ
ਜਿਹੜਾ ਡੀਂਗਾ, ਫੇਡਾ, ਖੋੜਾ, ਉਹ ਨਹੀਂ ਸਾਡੇ ਚੱਲਦਾ।
ਡੀਂਗਾ ਫੇਗਾ ਖੋੜਾ ਕਿਵੇਂ?
ਉਹ ਨਹੀਂ।
ਮਤਲਬ ਲੱਤਾਂ ਨੂੰ ਲੰਮਾ ਹੋਵੇ ਜਾਂ ਕੋਈ ਕਾਣਾ ਹੋਵੇ, ਉਹ ਨਹੀਂ ਚੱਲਦਾ।
ਠੀਕ ਹੈ।
ਉਹ ਨਹੀਂ ਚੱਲਦਾ।
ਪੂਰਾ ਸਬੂਤ ਚਾਹੀਦਾ।
ਪੂਰਾ।
ਸਾਫ਼ ਸੁਥਰਾ।
ਠੀਕ, ਠੀਕ ਹੈ।
ਪੈਸੇ ਭਾਵੇਂ ਵੱਧ ਲੱਗ ਜਾਣ, ਲੇਕਿਨ ਚੀਜ਼ ਸਾਫ਼ ਚਾਹੀਦੀ।
ਚੀਜ਼ ਸਾਫ਼ ਚਾਹੀਦੀ ਹੈ। ਤਾਂ ਹੀ ਤੁਸੀਂ ਕਹਿੰਦੇ ਸੀ ਵੀ ਪੁਸ਼ਕਰ 7-7 ਹਜ਼ਾਰ ਦੇ ਵੀ ਮਿਲੀ ਜਾਂਦੇ, 10-10 ਹਜ਼ਾਰ ਦੇ ਮਿਲੀ ਜਾਂਦੇ, ਪਰ ਤੁਹਾਡੇ ਤੁਹਾਡੇ ਵੱਸ ਦੇ ਨਹੀਂ।
ਸਾਡੇ ਵੱਸ ਦੇ ਨਹੀਂ।
ਪੁਸ਼ਕਰ ਅਸੀਂ ਗਏ ਦੋ ਗੇੜੇ, ਉਹ ਨਹੀਂ ਮਿਲੇ। ਇਹ ਬਾੜਮੇਰ ਤੋਂ, ਅਲਵਰ ਸਾਈਡ ਤੋਂ, ਇੱਧਰ ਤੋਂ ਆਉਂਦੇ ਆ, ਜ਼ਿਆਦਾ ਬਾੜਮੇਰ ਤੋਂ ਆਉਂਦੇ ਆ।
ਦੇਖਾਂ ਬਾਬਾ, ਇਹ ਦੇਖਾਂ ਪੂਰਾ ਉਹਨੇ ਵਾਲੀ ਖੀਰਾ ਹੀ ਹੈ।
ਠੀਕ ਹੈ।
ਹਾਲੀ ਇਹ ਖੀਰਾ ਹੀ, ਹਾਲੀ 4 ਸਾਲ ਦਾ ਹੋਇਆ।
ਠੀਕ ਹੈ।
ਤੇ ਇੱਕ ਪੂਰਾ ਲੱਤਾਂ ਦਾ, ਪੂਰਾ ਸਿੱਧੀਆਂ ਲੱਤਾਂ, ਪੂਰਾ ਕੱਦ ਦਾ ਪੂਰਾ ਫਿੱਟ ਹੈ।
ਤੇ ਇਹਦੀ ਆ ਬਣਤਰ ਦਾ ਵੀ ਫਰਕ ਹੁੰਦਾ ਵੀ ਕਿਸੇ ਦੀ ਧੌਣ ਲੰਮੀ।
ਕਿਸੇ ਦੀ ਪਤਲੀ ਹੁੰਦੀ, ਕਿਸੇ ਦੀ ਭਾਰੀ ਹੁੰਦੀ ਥੋੜ੍ਹੀ।
ਕਿਹੜੀ ਲੰਮੀ ਧੌਣ?
ਭਾਰੀ ਦਾ ਚੰਗਾ ਚਾਹੀਦਾ।
ਭਾਰੀ ਦਾ ਚੰਗਾ ਚਾਹੀਦਾ। ਇਹ ਰੁੱਤ ਹੈ ਹੁਣ ਮਸਤ ਦੇ ਆ ਰੁੱਤ ਚ।
ਹਾਂ, ਰੁੱਤ ਹੈ ਸਿਆਲ ਦੀ।
ਹਾਂ।
ਸਿਆਲੇ ਮਸਤ।
ਚਲੋ, ਕਿੰਨੀ ਘੈਂਟ ਚੀਜ਼ ਆ ਇਹ। ਇਹਦੀ ਉਹਨਾਂ ਕਿੰਨੇ ਕੁ ਚਿਰ ਬਾਅਦ ਲਾਹੁੰਦੇ ਆ ਆਹ?
ਹਾਂ, ਇਹ ਬਾਬਾ, ਇਹ ਸਾਲ ਬਾਅਦ।
ਜੀ, ਹਾਂਜੀ।
ਇਹ ਮਤਲਬ ਕੀ ਕੰਮ ਲਈ ਲੈ ਕੇ ਆਓ? ਭਾਰ ਢੋਣ ਵਾਲੇ ਕੰਮ?
ਜ਼ਿਮੀਂਦਾਰੀ, ਲੱਕੜੀ ਦੀ ਕੰਮ ਕਰਦੇ ਆ, ਘਰ ਦਾ ਮਾਲ ਬੱਛੇ, ਪਰਾਲੀ ਦਾ।
ਅੱਛਾ, ਆਪਦੇ ਕੰਮ ਧੰਦੇ ਵਾਸਤੇ?
ਹਾਂ, ਕੰਮ ਧੰਦੇ ਵਾਸਤੇ।
ਠੀਕ, ਠੀਕ ਆ। ਉੱਥੇ ਕਿਰਾਇਆ ਵੀ ਪਾਉਂਦੇ ਇਹਨਾਂ ਦਾ?
ਹਾਂ, ਕਿਰਾਏ ਵੀ ਜਾਂਦੇ।
ਇਹ ਫਿਰ ਉੱਥੇ ਇਹ ਚੱਲਦੇ ਆ ਕਿ ਪਹਾੜੀ ਇਲਾਕਾ ਕਰਕੇ?
ਪਹਾੜੀ ਇਲਾਕਾ ਕਰਕੇ।
ਤੇ ਇਹ ਜਿਵੇਂ ਰੇਤੇ 'ਚ ਕੰਮ ਆਉਂਦਾ, ਪਹਾੜੀ ਇਲਾਕੇ 'ਚ ਵੀ ਵਜ਼ਨ?
ਪਹਾੜੀ ਇਲਾਕੇ 'ਚ ਫਿਰ ਗੱਡੀ ਤੋਂ ਬਿਨਾਂ ਸਰ ਜਾਂਦਾ।
ਠੀਕ ਹੈ, ਇਕੱਲਾ ਹੀ ਲੈ ਕੇ ਚੜ੍ਹ ਜਾਂਦਾ।
ਇਕੱਲਾ ਹੀ ਲੈ ਕੇ ਚੜ੍ਹ ਜਾਂਦਾ।
ਵਜ਼ਨ, ਮਕਾਨ ਦਾ ਸਮਾਨ ਸਮੂਨ ਸਾਰਾ?
ਹਾਂ, ਸਾਰਾ ਕੁਝ ਲੈ ਜਾਂਦਾ।
ਠੀਕ, ਠੀਕ ਆ। ਇੱਥੋਂ ਫਿਰ ਤੁਸੀਂ ਜਮਾਲ ਤੋਂ ਪੈਦਲ ਹੀ ਲੈ ਕੇ ਆਏ ਹੋ?
ਪੈਦਲ ਹੀ।
ਤੇ ਕਿੰਨੇ ਕਿੰਨੇ ਕਿਲੋਮੀਟਰ ਇਹ ਕੱਢ ਦਿੰਦੇ ਸੀ ਰੋਜ਼?
70-75 ਕਿਲੋ ਤੱਕ, 80 ਕਿਲੋ ਤੱਕ।
ਕਿਲੋਮੀਟਰ?
ਹਾਂਜੀ, ਹਾਂਜੀ।
ਤੇ ਸਾਰਾ ਮਤਲਬ ਵੀ 12 ਘੰਟਿਆਂ ਦੇ ਵਿੱਚ?
ਹਾਂ, 12 ਘੰਟੇ 'ਚ।
ਤੇ ਉੱਦਾਂ ਨਹੀਂ, ਮਤਲਬ ਵੀ ਕੋਈ ਸ਼ੌਂਕ ਨੂੰ ਨਹੀਂ ਲੈ ਕੇ ਜਾਂਦੇ ਜਾਂ ਕੋਈ ਉੱਥੇ ਜਿਵੇਂ ਸਾਡੇ ਇੱਥੇ ਵਿਆਹਾਂ 'ਚ ਲਿਆਉਂਦੇ ਆ ਲੋਕ ਜਾਂ ਹੋਰ?
ਨਹੀਂ, ਖੜਦੇ ਸ਼ੌਂਕ ਨੂੰ ਵੀ ਕਈ।
ਸ਼ੌਂਕ ਨੂੰ ਵੀ ਖੜਦੇ ਆ?
ਹਾਂ, ਹਾਂ।
ਠੀਕ ਆ, ਪਰ ਤੁਸੀਂ ਕੰਮ ਹੀ ਲੈਂਦੇ ਹੋ?
ਹਾਂ, ਅਸੀਂ ਤੇ ਕੰਮ ਲੈਂਦੇ, ਘਰੇ ਸ਼ੌਂਕ ਵਾਸਤੇ ਵੀ ਰੱਖਦੇ ਨੇ।
ਠੀਕ ਹੈ।
ਵਧੀਆ ਕੰਮ ਚੱਲੀ ਜਾਂਦਾ ਇਹਨਾਂ ਨਾਲ।
ਠੀਕ, ਠੀਕ ਹੈ। ਇੱਕੋ ਬੰਦੇ ਦੇ ਆ ਸਾਰੇ ਜਾਂ ਵੱਖਰੇ ਵੱਖਰੇ ਖਰੀਦਦੇ?
ਵੱਖਰੇ ਵੱਖਰੇ।
ਉੱਥੇ ਖਰੀਦ ਲੈਣੇ ਗਾਂਹ ਜਾ ਕੇ?
ਹਾਂਜੀ, ਹਾਂਜੀ, ਲੋਕ ਲੈ ਜਾਂਦੇ।
ਲੋਕ ਲੈ ਜਾਂਦੇ।
ਸਾਰੀ ਦੁਨੀਆ ਨਹੀਂ ਨਾ ਆ ਸਕਦੀ ਘਰੋਂ ਬਾਹਰ।
ਠੀਕ ਹੈ, ਤੁਸੀਂ ਲੈ ਜਾਂਦੇ ਹੋ, ਤੁਸੀਂ ਗਾਂਹ ਵੇਚ ਦਿਓਗੇ।
ਹਾਂਜੀ।
ਨਾਲੇ ਆਪਦਾ ਖਰਚਾ ਨਿਕਲ ਜਾਂਦਾ।
ਹਾਂਜੀ, ਹਾਂਜੀ।
ਚੰਗੀ ਗੱਲ।
ਇੱਕ ਅੱਧਾ ਆਪਣਾ ਬਚ ਜਾਂਦਾ ਵਿੱਚੋਂ।
ਇੱਕ ਅੱਧਾ ਵਿੱਚੋਂ ਬਚ ਜਾਂਦਾ।
ਹਾਂਜੀ।
ਠੀਕ, ਠੀਕ ਹੈ। ਯਾਨੀ ਇਹ ਰੇਗਿਸਤਾਨ ਦਾ ਜਹਾਜ਼ ਤਾਂ ਹੈ ਹੀ।
ਹਾਂਜੀ, ਹਾਂਜੀ,
ਤੇ ਹੁਣ ਪਹਾੜੀਆਂ 'ਚ ਵੀ ਕੰਮ ਦਿੰਦਾ ਹੈ।
ਹਾਂ।
ਚੜ੍ਹਦੀ ਕਲਾ।
ਠੀਕ ਹੈ ਬਾਈ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਤੁਹਾਨੂੰ ਇੱਥੇ।
ਠੀਕ ਹੈ।
ਵਧੀਆ ਲੱਗਿਆ ਇੱਥੇ ਆ ਕੇ?
ਵਧੀਆ, ਵਧੀਆ ਲੱਗਾ, ਵਧੀਆ।
ਘੋੜੇ ਦੇਖੇ?
ਉਹ ਸਭ ਕੁਝ ਦੇਖ ਲਿਆ, ਵਧੀਆ ਦੇਖ ਲਿਆ।
ਠੀਕ ਹੈ, ਚੰਗਾ ਜੀ।